ਮਾਤ ਸੇਵੀ ਸੁਰਭੀ ਵਰਮਾ ਵੱਲੋਂ ਸ਼੍ਰੀ ਬਿਜਲੀ ਪਹਿਲਵਾਨ ਮੰਦਿਰ ਲਾਰੈਂਸ ਰੋਡ ਵਿਖੇ ਸ਼੍ਰੀ ਤੁਲਸੀ ਵਿਆਹ ਮਹਾotsਵ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸੁਰਭੀ ਵਰਮਾ ਦੇ ਨਾਲ ਉਹਨਾਂ ਦੇ ਪਤੀ ਪਵਨ ਵਰਮਾ ਵੀ ਮੌਜੂਦ ਸਨ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮਪ੍ਰਕਾਸ਼ ਸੋਨੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਵਿਧਾਇਕ ਜੁਗਲ ਕਿਚੋਰ ਸ਼ਰਮਾ ਨੇ ਮੁੱਖ ਹਾਜ਼ਰੀ ਭਰੀ। ਇਸ ਮੌਕੇ ਤੇ ਮਹੰਤ ਧਿਆਨ ਚੰਦ, ਮਹੰਤ ਰਾਘਵਤਾਸ, ਮਾਤਾ ਆਰਤੀ ਦੇਵਾ ਜੀ ਮਹਾਰਾਜ ਤੋਂ ਇਲਾਵਾ ਕਈ ਰਾਜਨੀਤਿਕ ਲੋਕਾਂ ਨੇ ਵੀ ਸ਼ਿਰਕਤ ਕੀਤੀ।

ਵਰਮਾ ਪਰਿਵਾਰ ਵੱਲੋਂ ਬੜਾ ਪਰacin ਮੰੰਦਾ ਜਿਹੜਾ ਉੱਥੇ ਪਹੁੰਚਿਆ ਗਿਆ ਤੋਂ ਮੈਂ ਅੱਜ ਦੇ શુભ ਦਿਨ ਤੇ ਵਰਮਾ ਪਰਿਵਾਰ ਨੂੰ ਜਿੱਥੇ ਮੁਬਾਰਕਬਾਦ ਜਿੰਨਾ ਉੱਥੇ ਸਾਰੀਆਂ ਸੰਤਾਂ ਵੱਲੋਂ ਵੀ ਸ਼ੁਭਕਾਮਨਾਵਾਂ ਤੇ ਬਹੁਤ ਬਹੁਤ ਮੁਬਾਰਕਬਾਦ ਜੀ ਅੱਜ ਤੁਸੀ ਮਾਤਾ ਜੀ ਦਾ ਚਾਰੇ ਗ੍ਰਾਮ ਜੀ ਨਾਲ ਸ਼ਾਦੀ ਦਾ ਸਮਰੋਹ ਸੀ ਔਰ ਬਹੁਤ ਉਤਸ਼ਾਹ ਨਾਲ ਸਾਰੇ ਸ਼ਹਿਰ ਨवासी ਆਏ ਐ ਬਿਜਲੀ ਪਹਿਲਵਾਨ ਮੰਦਰ ਬੜੀ ਖੁਸ਼ੀ ਨਾਲ ਸ਼ਾਦੀ ਸਮਾਰੋਹ ਕੀਤਾ ਗਿਆ ਹੈ। ਮੋਂ ਸਭ ਨੂੰ ਬਹੁਤ-ਬਹੁਤ ਵਧਾਈਆਂ। ਮਾਤਾ ਤੁਲਸੀ ਜੀ, ਸਾਲੇਗ੍ਰਾਮ ਜੀ ਸਭ ਦੇ ਅਸ਼ੀਰਵਾਦ ਰੱਖਣ। ਔਰ ਸਭ ਨੂੰ ਸਭ ਸ਼ਾਂਤੀ ਪ੍ਰਦਾਨ ਕਰਨ ਘਰ ਵਿੱਚ ਸਹੀ ਸ਼ਾਂਤੀ ਰਹੇ ਔਰ ਸਭ ਉਹਨਾਂ ਦੀਆਂ ਮਨਕਾਉਨਾਂ ਪੂਰੀਆਂ ਕਰਨ। ਇਹ ਹੀ ਆਸ-ਆਮਲਿ ਆਸ ਲੈ ਕੇ ਜੋ ਅੱਜ ਤੁਸੀਂ ਵਿਆਹ ਕੀਤਾ ਗਿਆ ਹੈ। ਪਹਿਲੇ ਤੋਂ ਆ ਸਭ ਨੂੰ ਬਹੁਤ-ਬਹੁਤ ਮੁਬਾਰਕ ਕਿ तुलसी विवाह का आज आयोजन बिजली पहलवान मंदिर लॉन्सोर में किया गया और आज तुलसी विवाह का जो आयोजन था बहुत ही धूमधाम से किया गया और हमने परिवार सहित अपने परिवार सहित अपने बेटे कार्तिक और गणेश नंदनी सबने यहाँ भाग लिया और बहुत ही अच्छी तरह से हमने तुलसी विवाह का आयोजन किया जिसमें कि एक अतिथि जो जजमान है वो लड़की वाला बना और दूसरा जजमान जो है लड़के वाला बना तो ये प्रॉपर विवाह की तरह रीति रिवाज से हिंदू धर्म के अनुसार ये शादी माता तुलसी देवी जी की शालीग्राम जी से की गई ਕਾਰਤਿਕ ਮਾਸ ਦੇ ਮਹੀਨੇ ਵਿੱਚ ਤੁਸੀਂ ਵਿਆਹ ਕੀਤਾ ਜਾਂਦਾ ਹੈ ਅਤੇ ਇੱਥੇ ਤਹਤ ਦੀ ਬਿਜਲੀ ਪਹਿਲਵਾਨ ਮੰਦਿਰ ਵਿੱਚ ਵੀ ਅੱਜ ਤੁਸੀਂ ਵਿਆਹ ਕੀਤਾ ਗਿਆ ਤੇ ਨੌਜਵਾਨ ਪੀੜੀ ਨੂੰ ਦਿੱਸੇ ਗਿਆ ਕਿ ਉਹਨਾਂ ਦੇ ਕੀ ਵਿਰਥਾ ਹੈ ਅਤੇ ਤੁਸੀਂ ਵਿਆਹ ਕਿਉਂ ਮਨਾਇਆ ਜਾਂਦਾ ਹੈ ਅਮਰਸਰ ਫਾਸਟਵੇ ਖਬਰਾਂ ਹੈ ਕੈਮਰਾਮੈਨ ਭਰੇ ਸ਼ਰਮਾ ਜਲ ਰਕੇਸ਼ ਕੁਮਾਰ